ਠੀਕ ਹੈ, ਹੁਣ ਇਹ ਕਿਹੜੀ ਸਾਈਡ ਉਹ ਰਾਮ ਦੇ
ਗੱਡੀ ਲਈ ਜਾਣੀ।
ਕੀ ਹਾਲ? ਠੀਕ ਠਾਕ। ਨਹੀਂ ਜਾਣਾ। ਲਈ। ਭਗਤ ਸਿੰਘ ਦੀ ਸਮਾਧ ਤੇ। ਉੱਥੋਂ ਫਿਰ ਜਾ। ਇੱਕ ਤਾਂ ਢਾਕ ਤੋਂ ਹੱਥ ਥੱਲੇ ਤੇ ਰੱਖੋ ਇੱਕ। ਸਹੀ ਰੈਲੀ ਤੇ ਹੈ।
ਕਾਫੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਚੁੱਕੀਆਂ। ਜਿਹੜਾ ਮਹਾ ਸੰਮੇਲਨ ਪਾਰਟੀ ਦਾ 25ਵਾਂ ਕੀਤਾ ਜਾ ਰਿਹਾ ਹੈ, ਉਹਦੇ ਬਾਰੇ ਜਦੋਂ ਪਹਿਲੀ ਵਾਰ ਸਕੱਤਰੇਤ ਦੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਤਾਂ ਉਦੋਂ ਜਿਹੜੇ ਸੈਂਟਰ ਵੱਲੋਂ ਚਾਰ ਆਗੂ ਆਏ ਸੀ, ਉਹਨਾਂ ਨੇ ਕਿਹਾ ਵੀ ਹਰ ਵੇਰ ਜਿਹੜਾ ਸੰਮੇਲਨ ਹੈਗਾ, ਮਹਾ ਸੰਮੇਲਨ, ਉਹ ਦੱਖਣ ਭਾਰਤ 'ਚ ਕੀਤਾ ਜਾਂਦਾ ਹੈ, ਉੱਤਰ ਭਾਰਤ ਜਿਹੜਾ ਇਹਦੇ 'ਚ ਕਦੀ ਨਹੀਂ ਹੋਇਆ, ਹੁਣ ਕਾਫੀ ਟਾਈਮ ਹੋ ਗਿਆ। ਤਾਂ ਇਹ ਭਾਵਨਾ ਜਾ ਰਹੀ ਹੈ ਕਿ ਸ਼ਾਇਦ ਉੱਤਰ ਭਾਰਤ ਵਾਲੇ ਪਾਸੇ ਪਾਰਟੀ ਜਿਹੜੀ ਆ, ਲਾਲ ਝੰਡਾ ਜਿਹੜਾ ਇਹ ਖਤਮ ਹੋ ਗਿਆ।
ਤਾਂ ਉਹ ਨਿਰਾਸ਼ਾ ਜਿਹੜੀ ਆ, ਉਹਨੂੰ ਤੋੜਨ ਦੀ ਗੱਲ ਸੀਗੀ ਔਰ ਇੱਥੇ ਲਾਲ ਝੰਡਾ ਅੱਜ ਵੀ ਹੈ, ਇਹ ਦਿਖਾਉਣ ਦੇ ਲਈ ਇਹ ਜਿਹੜਾ ਪੰਜਾਬ ਨੂੰ ਚੁਣਿਆ ਗਿਆ ਕਿ ਇੱਥੇ ਇਹ ਜਿਹੜਾ 25ਵਾਂ ਮਹਾ ਸੰਮੇਲਨ ਹੈ, ਉਹ ਚੰਡੀਗੜ੍ਹ ਦੇ ਵਿੱਚ ਕੀਤਾ ਜਾਵੇ। ਅੱਜ ਤੋਂ 20 ਸਾਲ ਪਹਿਲਾਂ 2005 ਦੇ ਵਿੱਚ ਵੀ ਚੰਡੀਗੜ੍ਹ ਵਿੱਚ ਮਹਾ ਸੰਮੇਲਨ ਕੀਤਾ ਗਿਆ ਸੀ, ਤਾਂ ਦੋ ਉਸ ਤੋਂ ਪਹਿਲਾਂ ਵੀ ਹੋਏ, ਮਤਲਬ ਇਹ ਚੌਥਾ ਮਹਾ ਸੰਮੇਲਨ ਆ ਜਿਹੜਾ ਪੰਜਾਬ 'ਚ ਕੀਤਾ ਜਾ ਰਿਹਾ। ਅੱਜ ਜਿਹੜੇ ਆਪਾਂ ਜਥੇ ਤੋਰਨ ਦੀ ਗੱਲ ਕਾਮਰੇਡ ਜਗਰੂਪ ਹੋਣਾਂ ਨੇ ਕੀਤੀ ਆ, ਤਿੰਨ ਇਤਿਹਾਸਕ ਥਾਵਾਂ ਤੋਂ। ਇਹ ਜਿਹੜੀ ਜਗ੍ਹਾ ਤੇ ਅੱਜ ਅਸੀਂ ਇਕੱਠੇ ਹੋਏ ਆ, ਇਹ ਇੱਕ ਬਹੁਤ ਵੱਡੀ ਇਤਿਹਾਸਕ ਥਾਂ ਆ, ਜਿਹੜੇ ਭਗਤ ਸਿੰਘ ਹੋਣਾਂ ਦੇ ਬੁੱਤਾਂ ਤੇ ਅਸੀਂ ਫੁੱਲ ਪਾ ਕੇ ਆਏ ਆ। ਜਦੋਂ ਭਗਤ ਸਿੰਘ ਦੀ ਜੀਵਨੀ ਪੜ੍ਹਦੇ ਆ, ਅਸੀਂ ਦੇਖਦੇ ਆ ਉਹਨਾਂ ਨੇ ਕਿੰਨਾ ਲੰਬਾ ਸਮਾਂ ਹੜਤਾਲਾਂ, ਭੁੱਖ ਹੜਤਾਲਾਂ ਕੀਤੀਆਂ ਬਹੁਤ ਸਾਰੇ ਹੱਕ ਲੈਣ ਦੇ ਲਈ। ਅੱਜ ਅਸੀਂ ਜਦੋਂ ਆਏ, ਕਿੰਨੀ ਉਹ ਗਰਮ ਥਾਂ ਆ, ਸਾਨੂੰ ਸ਼ਾਇਦ ਖਲੋਣ ਲੱਗਿਆਂ ਵੀ ਮਤਲਬ ਦਰਦ ਮਹਿਸੂਸ ਹੋ ਰਿਹਾ, ਖਲੋਤਾ ਨਹੀਂ ਜਾ ਰਿਹਾ। ਪਰ ਧੰਨ ਹੈ ਉਹ ਜਿਹੜੇ ਸੂਰਮੇ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਆ ਮੁਸਲਮਾਨ ਆ, ਹਿੰਦੂ ਆ, ਈਸਾਈ ਆ, ਸਾਰੇ ਧਰਮਾਂ ਦੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀ ਆਪਣੀ ਕੁਰਬਾਨੀ ਦਿੱਤੀ ਆ। ਪਰ ਅੱਜ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਆ, ਉਹ ਇਸ ਭਾਈਚਾਰਕ ਸਾਂਝ ਨੂੰ ਤੋੜਨ ਵਾਲੇ ਪਾਸੇ ਜਾ ਰਹੀ ਆ। ਕਿਵੇਂ ਪੂਰੇ ਦੇਸ਼ ਦੇ ਵਿੱਚ ਦੰਗੇ ਕਰਾਉਣ ਵਾਲਾ ਕੰਮ, ਕਿਵੇਂ ਉਹ ਫਿਰਕੂ ਹਿੰਸਾ ਭੜਕਾਉਣ ਵਾਲਾ ਕੰਮ ਕੀਤਾ ਜਾ ਰਿਹਾ, ਕਿਵੇਂ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਜਿਹੜਾ ਸਾਡਾ ਸੰਵਿਧਾਨਕ ਹੱਕ ਆ, ਜਿਹੜਾ ਸਾਡੀ ਵੋਟ ਪਾ ਕੇ ਆਪਣੇ ਹੱਕ ਦੀ ਸਰਕਾਰ ਚੁਣ ਸਕਦੇ ਆ, ਉਹ ਖੋਹਣ ਵਾਸਤੇ ਵੀ ਕਿਵੇਂ ਵੱਡੀ ਪੱਧਰ ਤੇ ਯਤਨ ਕੀਤੇ ਜਾ ਰਹੇ ਆ। ਬਿਹਾਰ ਦੇ ਵਿੱਚ ਕਿਵੇਂ 65 ਲੱਖ ਜਿਹੜੇ ਲੋਕ ਹੈਗੇ, ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ। ਜਦੋਂ ਵਿਰੋਧੀ ਧਿਰ ਨੇ ਰੌਲਾ ਪਾਇਆ, ਚੋਣ ਕਮਿਸ਼ਨ ਇਹ ਮੰਨਣ ਲਈ ਤਿਆਰ ਨਹੀਂ ਕਿ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਹੈ। ਪਰ ਜਦੋਂ ਸੁਪਰੀਮ ਕੋਰਟ ਨੂੰ ਦਖਲ ਦੇਣਾ ਪਿਆ, ਫਿਰ ਉਹਨਾਂ ਨੂੰ ਮੰਨਣਾ ਪਿਆ ਆ। ਉਹ ਥੋੜਾ ਪਿੱਛੇ ਹਟੇ ਆ, ਉਹਨਾਂ ਨੂੰ ਉਹ ਸਾਰੀ ਲਿਸਟ ਜਿਹੜੀਆਂ ਹੈਗੀਆਂ ਉਹ ਸਾਹਮਣੇ ਲਿਆਉਣ ਦੀ ਲੋੜ ਪੈ ਗਈ ਆ। ਕਿਵੇਂ ਆਪਾਂ ਦੇਖਿਆ ਕਿ ਜਿਹੜੀਆਂ ਲਿਸਟਾਂ ਆਈਆਂ ਸੀ, ਕਿਵੇਂ ਬਹੁਤ ਸਾਰੇ ਵੋਟਰਾਂ ਦੇ ਉੱਪਰ ਇਹ ਲਿਖਿਆ ਹੋਇਆ ਕਿ ਹਾਊਸ ਨੰਬਰ 0, ਕੋਈ ਹਾਊਸ ਨੰਬਰ 0 ਹੁੰਦਾ ਹੈ? ਕਿਵੇਂ ਮਤਲਬ ਜਾਅਲੀ ਤੌਰ ਤੇ ਉਹ ਸਾਰਾ ਕੁਝ, ਮਤਲਬ ਜਿਹੜੀਆਂ ਅਸਲ ਵੋਟਾਂ ਹੈ, ਜਿਹੜਾ ਪਤਾ ਹੈ ਕਿ ਇਹ ਵੋਟਾਂ ਕਿਹਨੂੰ ਭੁਗਤਣੀਆਂ, ਉਹ ਕੱਟ ਕੇ ਉਹਦੀ ਥਾਂ ਤੇ ਜਾਅਲੀ ਵੋਟਾਂ ਪਾ ਕੇ ਆਪਣੇ ਹੱਕ ਦੀ ਸਰਕਾਰ ਬਣਾਉਣ ਵਾਸਤੇ ਯਤਨ ਜਿਹੜੇ ਆ ਪੂਰੇ ਦੇਸ਼ ਦੇ ਵਿੱਚ ਕਰਨ ਦੀ ਗੱਲ ਕੀਤੀ ਜਾ ਰਹੀ ਆ। ਇਹੋ ਜਿਹੇ ਹਾਲਾਤ ਜਿਹੜੇ ਸਿਰਜੇ ਜਾ ਰਹੇ ਆ। ਜੇ ਪੰਜਾਬ ਦੀ ਗੱਲ ਕਰਨੀ ਹੋਵੇ ਤਾਂ ਇੱਥੇ ਜਿਹੜੀ ਅਸੀਂ ਬਦਲਾਅ ਲਿਆਂਦਾ ਸੀ, ਅਸੀਂ ਝੋਲੀਆਂ ਭਰਤੀਆਂ ਭਗਵੰਤ ਮਾਨ ਆਪ ਪਾਰਟੀ ਦੀਆਂ ਕਿ ਅਸੀਂ ਬਦਲਾਅ ਵੇਖਣਾ ਚਾਹੁੰਦੇ ਆ ਪੰਜਾਬ ਦੇ ਵਿੱਚ, ਪਰ ਕਿਹੋ ਜਿਹਾ ਬਦਲਾਅ ਆਇਆ ਸਾਡੇ ਪੰਜਾਬ ਦੇ ਵਿੱਚ? ਉਹ ਵੀ ਉਹੀ ਭਾਜਪਾ ਵਾਲੀਆਂ ਨੀਤੀਆਂ ਤੇ ਚੱਲਿਆ ਹੋਇਆ। ਕਿਵੇਂ ਉੱਥੋਂ ਦੇ ਜਿਹੜੇ ਦਿੱਲੀ ਤੋਂ ਹਾਰੇ ਹੋਏ ਲੀਡਰ ਆ ਆਪ ਪਾਰਟੀ ਦੇ, ਉਹ ਪੰਜਾਬ 'ਚ ਆ ਕੇ ਬਿਆਨ ਦਿੰਦੇ ਆ ਕਿ 2027 ਦੀ ਜਿਹੜੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਤੁਸੀਂ ਹਰ ਤਰ੍ਹਾਂ ਦਾ ਮਤਲਬ ਹੀਲਾ ਵਰਤੋ, ਕਿਉਂਕਿ ਅਸੀਂ ਜਿੱਤਣਾ ਹੈ। ਮਤਲਬ ਇਹੋ ਜਿਹੇ ਬੇਸ਼ਰਮ ਲੋਕ ਪੰਜਾਬ ਵਾਲਿਆਂ ਨੂੰ ਵੰਗਾਰ ਰਹੇ ਆ, ਪਰ ਪੰਜਾਬ ਦੀ ਇਹ ਧਰਤੀ ਦੇ ਜੰਮਪਲ ਜਾਣਦੇ ਆ ਕਿ ਇੱਥੋਂ ਦੇ ਸੂਰਮਿਆਂ ਨੇ, ਸਾਡੇ ਗਦਰੀ ਬਾਬੇ ਹੋਣ, ਭਗਤ ਸਰਾਭੇ ਹੋਣ ਜਾਂ ਊਧਮ ਸਿੰਘ ਹੋਣ, ਇਹਨਾਂ ਨੇ ਈਨ ਨਹੀਂ ਮੰਨੀ, ਅੱਗੇ ਹੋ ਕੇ ਲੜਾਈਆਂ ਲੜੀਆਂ, ਚਾਹੇ ਕੁਰਬਾਨੀਆਂ ਦੇਣੀਆਂ ਪਈਆਂ, ਚਾਹੇ ਅੱਤਵਾਦ ਦਾ ਦੌਰ ਹੋਵੇ, ਉਸ ਸਮੇਂ ਵੀ ਪੰਜਾਬ 'ਚ ਸ਼ਾਂਤੀ ਬਹਾਲ ਕਰਨ ਲਈ ਕਮਿਊਨਿਸਟਾਂ ਨੇ ਕੁਰਬਾਨੀਆਂ ਦਿੱਤੀਆਂ। ਔਰ ਅੱਜ ਜੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਫਿਰ ਸਾਡੇ ਸਿਰ ਤੇ ਵਧੇਰੇ ਜ਼ਿੰਮੇਵਾਰੀ ਆ ਕਿ ਅਸੀਂ ਇਸ ਜਿਹੜਾ ਕੁਛ ਕੀਤਾ ਜਾ ਰਿਹਾ, ਇਹਨੂੰ ਕਿਵੇਂ ਅਸੀਂ ਬਦਲਣਾ ਹੈ। ਆਹ ਲਾਲ ਝੰਡਾ ਜਿਹੜਾ ਲੈ ਕੇ ਅੱਜ ਤੁਸੀਂ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਏ ਹੋ, ਇਹਨੇ ਇੱਥੋਂ ਦੀ ਜਿਹੜੀ ਵੀਡੀਓ ਪੂਰੇ ਦੇਸ਼ 'ਚ ਜਾਣੀ ਆ, ਤਾਂ ਇਹ ਸੁਨੇਹਾ ਜਾਏਗਾ ਕਿ ਲਾਲ ਝੰਡਾ ਅੱਜ ਵੀ ਉਵੇਂ ਹੀ ਹੈਗਾ, ਖੜਾ ਹੈ, ਤਾਂ ਐਵੇਂ ਹੀ ਖੜਾ ਰਹੇਗਾ। ਜਿਹੜਾ ਮਜ਼ਲੂਮਾਂ ਦੇ ਲਈ ਜਿੱਥੇ ਵੀ ਕਿਤੇ ਜ਼ੁਲਮ ਹੁੰਦਾ, ਇਹ ਲਾਲ ਝੰਡਾ ਹਮੇਸ਼ਾ ਉਹਨਾਂ ਦੇ ਲਈ ਅੱਗੇ ਹੋ ਕੇ ਲੜਦਾ ਔਰ ਹਮੇਸ਼ਾ ਲੜਦਾ ਰਹੇਗਾ। ਔਰ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਵੱਲੋਂ ਕਿ ਬਹੁਤ ਗਰਮੀ ਸੀ ਜਦੋਂ ਆਪਾਂ ਆਏ ਆ, ਇੰਨੀ ਗਰਮੀ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਹੋ। ਆਪਣਾ ਕੁਦਰਤ ਸਾਥ ਦੇ ਰਹੀ ਆ, ਥੋੜਾ ਜਿਹਾ ਮੌਸਮ ਜਿਹੜਾ ਉਹਨਾਂ ਨੇ ਬਦਲਤਾ, ਇਸ ਕਰਕੇ ਜਿੰਨੇ ਵੀ ਬੁਲਾਰੇ ਹੋਰ ਬੋਲਣੇ ਆ, ਤੁਸੀਂ ਸਾਰਿਆਂ ਨੇ ਉਹਦਾ ਧਿਆਨ ਨਾਲ ਸੁਣਨਾ। ਸ਼ੁਕਰੀਆ।
ਇਹ ਪੂਰਾ ਸਾਲ ਮਨਾਇਆ ਜਾ ਰਿਹਾ ਹੈ ਤੇ ਇਸ ਸਾਲ ਵਿੱਚ ਪਾਰਟੀ ਦੀ ਜਿਹੜਾ ਮਹਾ ਸੰਮੇਲਨ ਜਿਹਨੂੰ ਆਪਾਂ ਕਹਿੰਦੇ ਆ, ਜਿਹਦੇ ਵਿੱਚ ਪਹਿਲਾਂ ਬ੍ਰਾਂਚਾਂ ਵਿੱਚੋਂ ਚੁਣ ਕੇ ਬਲਾਕਾਂ ਵਿੱਚ ਆਉਂਦੇ ਆ, ਫਿਰ ਬਲਾਕਾਂ ਵਿੱਚੋਂ ਚੁਣ ਕੇ ਜ਼ਿਲ੍ਹਿਆਂ 'ਚ ਜਾਂਦੇ ਆ, ਫਿਰ ਜ਼ਿਲ੍ਹਿਆਂ 'ਚੋਂ ਸੂਬਿਆਂ ਵਿੱਚ ਜਾਂਦੇ ਆ। ਸੂਬਿਆਂ ਦੇ ਚੁਣੇ ਹੋਏ ਡੈਲੀਗੇਟ ਆ ਜਿਹੜੇ 1000, ਇਹ 25ਵੀਂ ਵਾਰ ਜੁੜਨਾ ਹੈ। 25ਵੀਂ ਵਾਰ ਪੰਜਾਬ ਨੂੰ ਇਹ ਮਾਣ ਮਿਲਿਆ ਕਿ ਪੰਜਾਬ ਪਾਰਟੀ ਦਾ ਮਹਾ ਸੰਮੇਲਨ ਕਰਵਾਵੇ। ਉਹਨਾਂ ਦੀ ਖਾਹਿਸ਼ ਸੀ ਕਿ ਚੰਡੀਗੜ੍ਹ ਹੋਵੇ ਤੇ ਸੋ ਪੰਜਾਬ ਦੀ ਪਾਰਟੀ ਨੇ ਤੁਹਾਡੇ ਸਭ ਦੇ ਸਹਿਯੋਗ ਨਾਲ ਇਹ ਫੈਸਲਾ ਕੀਤਾ ਕਿ ਪਾਰਟੀ ਪੂਰੇ ਉਤਸ਼ਾਹ ਨਾਲ 100 ਸਾਲਾਂ ਤੇ 25ਵੀਂ ਜਿਹੜਾ ਪਾਰਟੀ ਮਹਾ ਸੰਮੇਲਨ ਹੈ, ਇਹਦੇ ਲਈ ਆਪਣੀ ਜੀ ਜਾਨ ਨਾਲ ਕੰਮ ਕਰੇਗੀ ਔਰ ਸ਼ਾਨਦਾਰ ਸੁਨੇਹਾ ਲੋਕਾਂ ਕੋਲੇ ਲੈ ਕੇ ਜਾਏਗੀ, ਇਸ ਆਸ ਨਾਲ ਕਿ ਲੋਕ ਸਾਨੂੰ ਭਰਵਾਂ ਹੁੰਗਾਰਾ ਦੇਣਗੇ। ਸੋ ਇਹ ਜਿਹੜੀ ਮਹਾ ਸੰਮੇਲਨ ਹੈ, ਉਹ ਚੰਡੀਗੜ੍ਹ ਵਿੱਚ 21, 22, 23, 24 ਤੇ 25, ਇਹ 5 ਦਿਨ ਵਿੱਚ ਉਹ ਨੇਪਰੇ
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਰਟੀ ਦੇ 100 ਸਾਲਾ ਇਤਿਹਾਸ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸਾਨੂੰ।
ਇਨਕਲਾਬ ਜਿੰਦਾਬਾਦ! ਭਗਤ ਸਿੰਘ ਰਾਜਗੁਰੂ ਜਿੰਦਾਬਾਦ!
CPI ਦਾ 25ਵਾਂ ਮਹਾਸੰਮੇਲਨ ਜਿੰਦਾਬਾਦ! ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ!
CPI ਜਿੰਦਾਬਾਦ! ਜਿੰਦਾਬਾਦ! ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ!